ਬੰਦੇ ਨੂੰ ਯਾਰੋ ਬੰਦਾ ਕਾਹਤੋਂ ਨੀ ਮੰਨਦਾ ਚੰਗਾ। ਜਿਉਂਦੇ ਜੀ ਖਿੱਚਦੇ ਲੱਤਾਂ, ਕਮਲੇ ਵੀ ਦਿੰਦੇ ਮੱਤਾਂ। ਆਉਂਦੀ ਨਾ ਸਮਝ ਰਾਮਿਆ, ਫਸੀਆਂ ਕੀ ਕੁੰਡੀਆਂ ਨੇ। ਕਬਰਾਂ ਤੇ ਕਦਰਾਂ ਇੱਥੇ ਮਰਿਆਂ ਦੀਆਂ ਹੁੰਦੀਆਂ ਨੇ, ਕਬਰਾਂ ਤੇ ਕਦਰਾਂ ਵੀਰੇ। ਗੁਆਂਢੀ ਨੇ ਕੋਠੀ ਪਾ ਲਈ, ਪਾਈ ਹੋਊ ਲੋਨ ਲਾਨ ਤੇ। ਧੰਦਾ ਜਾਂ ਦੋ ਨੰਬਰ ਦਾ ਚੱਲਦਾ ਕੋਈ ਫੋਨ ਫਾਨ ਤੇ। ਲੀੜੇ ਕਿੰਜ ਚਿੱਟੇ ਪਾਉਂਦਾ, ਮੁੱਛਾਂ ਕਿਉਂ ਕੁੰਡੀਆਂ ਨੇ। ਕਬਰਾਂ ਤੇ ਕਦਰਾਂ ਇੱਥੇ ਮਰਿਆਂ ਦੀਆਂ ਹੁੰਦੀਆਂ ਨੇ, ਕਬਰਾਂ ਤੇ ਕਦਰਾਂ ਵੀਰੇ। ਦੂਜੇ ਦੀ ਨੂੰਹ ਐ ਮਾੜੀ, ਦੂਜੇ ਦਾ ਪੁੱਤ ਅਵਾਰਾ। ਸਾਡਾ ਤਾਂ ਸਾਊ ਐ ਪਰ ਓਏ ਟੱਬਰ ਸਾਰੇ ਦਾ ਸਾਰਾ। ਦੂਜੇ ਦੀ ਨੂੰਹ ਐ ਮਾੜੀ, ਦੂਜੇ ਦਾ ਪੁੱਤ ਅਵਾਰਾ। ਸਾਡਾ ਤਾਂ ਸਾਊ ਐ ਪਰ ਟੱਬਰ ਸਾਰੇ ਦਾ ਸਾਰਾ। ਸਾਡੇ ਘਰ ਦੇ ਵੀ ਜੰਮੀ ਲੋਕਾਂ ਦੇ ਗੁੰਡੀਆਂ ਨੇ। ਕਬਰਾਂ ਤੇ ਕਦਰਾਂ ਇੱਥੇ ਮਰਿਆਂ ਦੀਆਂ ਹੁੰਦੀਆਂ ਨੇ, ਕਬਰਾਂ ਤੇ ਕਦਰਾਂ ਵੀਰੇ। ਜਿਨ੍ਹਾਂ ਨੇ ਮਿਹਨਤ ਕਰਕੇ ਬੱਚਿਆਂ ਲਈ ਮਹਿਲ ਉਸਾਰੇ, ਵੇਖੇ ਆ ਸੜਕਾਂ ਉੱਤੇ ਰੁਲਦੇ ਉਹ ਬੁੱਢੇ ਵਾਰੇ। ਜਿਨ੍ਹਾਂ ਨੇ ਮਿਹਨਤ ਕਰਕੇ ਬੱਚਿਆਂ ਲਈ ਮਹਿਲ ਉਸਾਰੇ, ਵੇਖੇ ਨੇ ਸੜਕਾਂ ਉੱਤੇ ਰੁਲਦੇ ਉਹ ਬੁੱਢੇ ਵਾਰੇ। ਗੰਦਲਾਂ ਜ਼ਹਿਰੀਲੀਆਂ ਇੱਥੇ ਮਿਸ਼ਰੀ ਵਿੱਚ ਗੁੰਦੀਆਂ ਨੇ। ਕਬਰਾਂ ਤੇ ਕਦਰਾਂ ਇੱਥੇ ਮਰਿਆਂ ਦੀਆਂ ਹੁੰਦੀਆਂ ਨੇ, ਕਬਰਾਂ ਤੇ ਕਦਰਾਂ ਵੀਰੇ। ਮਰਿਆਂ ਦੀਆਂ ਹੁੰਦੀਆਂ ਨੇ ਕਬਰਾਂ ਤੇ ਕਦਰਾਂ ਇੱਥੇ। ਦੁਨੀਆ ਤੋਂ ਜੈਨਪੁਰੀ ਓਏ ਕਾਹਦਾ ਸਤਿਕਾਰ ਭਾਲਦਾ, ਜਿਨ੍ਹਾਂ ਵਿੱਚ ਨਫ਼ਰਤ ਵਸਦੀ ਉਹਨਾਂ ਤੋਂ ਪਿਆਰ ਭਾਲਦਾ। ਦੁਨੀਆ ਤੋਂ ਜੈਨਪੁਰੀ ਓਏ ਕਾਹਦਾ ਸਤਿਕਾਰ ਭਾਲਦਾ, ਜਿਨ੍ਹਾਂ ਵਿੱਚ ਨਫ਼ਰਤ ਵਸਦੀ ਓਏ ਉਹਨਾਂ ਤੋਂ ਪਿਆਰ ਭਾਲਦਾ। ਖਾਲੀ ਨੂੰ ਕਿਹੜਾ ਪੁੱਛਦਾ, ਭਰਿਆਂ ਦੀਆਂ ਹੁੰਦੀਆਂ ਨੇ। ਕਬਰਾਂ ਤੇ ਕਦਰਾਂ ਇੱਥੇ ਮਰਿਆਂ ਦੀਆਂ ਹੁੰਦੀਆਂ ਨੇ, ਕਬਰਾਂ ਤੇ ਕਦਰਾਂ ਵੀਰੇ। ਮਰਿਆਂ ਦੀਆਂ ਹੁੰਦੀਆਂ ਨੇ ਓਏ ਕਬਰਾਂ ਤੇ ਕਦਰਾਂ ਇੱਥੇ।